ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਇੱਕ ਵਾਰ ਫਿਰ ਸੰਮਣ ਭੇਜਿਆ ਹੈ। ਜੀ ਹਾਂ, ਈਡੀ ਦੇ ਵੱਲੋਂ ਸੰਮਣ ਭੇਜਿਆ ਗਿਆ ਹੈ ਕਿ 17 ਫਰਵਰੀ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਇਹ ਮਾਮਲਾ ਦਿੱਲੀ ਐਵਨਿਊ ਕੋਰਟ ਦੇ ਵਿੱਚ ਪਹੁੰਚ ਚੁੱਕਿਆ ਹੈ ਔਰ ਜਿਸ ਨੂੰ ਲੈ ਕੇ ਜਿਹੜੀ ਸੁਣਵਾਈ ਹੋਈ ਹੈ, 17 ਫਰਵਰੀ ਨੂੰ ਫੇਰ ਜਿਹੜਾ ਈਡੀ ਦੇ ਸਾਹਮਣੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ ਤੇ 17 ਫਰਵਰੀ ਨੂੰ ਕੋਰਟ ਦੇ ਵਿੱਚ ਵੀ ਪੇਸ਼ ਹੋਣ ਦੇ ਜਿਹੜਾ ਹੁਕਮ ਦਿੱਤਾ ਹੈ। ਉੱਤੇ ਦੱਸ ਦਈਏ ਕਿ ਐਵਨਿਊ ਕੋਰਟ ਨੇ ਇਹ ਆਦੇਸ਼ ਭੇਜਿਆ ਹੈ, ਜਿਸ ਨੂੰ ਲੈ ਕੇ ਹੁਣ ਕੋਰਟ ਦੇ ਵਿੱਚ ਪੇਸ਼ ਹੋਣਗੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ। ਕੀ ਹੈ ਪੂਰਾ ਮਾਮਲਾ, ਦੱਸ ਦਿੰਦੇ ਹਾਂ। ਦਿੱਲੀ ਐਵਨਿਊ ਕੋਰਟ ਨੇ ਹੁਕਮ ਭੇਜਿਆ ਹੈ ਕਿ ਜਿਹੜਾ ਆਬਕਾਰੀ ਨੀਤੀ ਮਾਮਲੇ ਵਿੱਚ ਈਡੀ ਦੇ 5 ਸੰਮਣਾਂ ਦੇ ਬਾਵਜੂਦ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਿਹੜੇ ਪੇਸ਼ ਨਹੀਂ ਹੋਏ। ਹਾਲਾਂਕਿ ਵਿਰੋਧ ਦੇ ਵਿੱਚ ਈਡੀ ਦੇ ਵੱਲੋਂ ਜਿਹੜੇ ਪਟੀਸ਼ਨ ਤੇ ਰਾਊ ਐਵਨਿਊ ਕੋਰਟ ਨੇ ਆਪਣਾ ਫੈਸਲਾ ਸੁਣਾਇਆ ਹੈ। ਕੇਜਰੀਵਾਲ ਲਗਾਤਾਰ ਇਸ ਦਾ ਵਿਰੋਧ ਕਰ ਰਹੇ ਸਨ, ਪਰ ਉੱਥੇ ਹੀ ਜਿਹੜਾ ਦਿਵਿਆ ਮਲਹੋਤਰਾ ਨੇ ਇਹ ਫੈਸਲਾ ਸੁਣਾਇਆ ਕਿ ਅਦਾਲਤ ਵਿੱਚ ਇੱਕ ਪਟੀਸ਼ਨ ਦਿੰਦਿਆਂ ਹੋਇਆਂ ਈਡੀ ਨੇ ਕਿਹਾ ਸੀ ਕਿ ਸੀਐਮ ਅਰਵਿੰਦ ਕੇਜਰੀਵਾਲ ਇੱਕ ਜਨਤਕ ਸੇਵਕ ਸਨ ਅਤੇ ਉਹਨਾਂ ਨੂੰ ਸੰਮਣ ਭੇਜੇ ਜਾ ਰਹੇ ਸਨ, ਜਿਸ ਦਾ ਉਹ ਜਵਾਬ ਨਹੀਂ ਦੇ ਰਹੇ। ਸੀਐਮ ਅਰਵਿੰਦ ਕੇਜਰੀਵਾਲ ਅਤੇ ਉਹਨਾਂ ਦੀ ਆਮ ਆਦਮੀ ਪਾਰਟੀ ਈਡੀ ਵੱਲੋਂ ਭੇਜੇ ਗਏ ਸੰਮਣ ਨੂੰ ਗੈਰ ਕਾਨੂੰਨੀ ਦੱਸ ਰਹੇ ਹਨ। ਅਜਿਹੇ ਵਿੱਚ ਈਡੀ ਇਸ ਮਾਮਲੇ ਨੂੰ ਅਦਾਲਤ ਦੇ ਵਿੱਚ ਲੈ ਗਈ ਹੈ ਅਤੇ ਹੁਣ ਇਹ ਮਾਮਲਾ ਜਾਰੀ ਕੀਤਾ ਗਿਆ ਹੈ। ਉਧਰ ਆਮ ਆਦਮੀ ਪਾਰਟੀ ਨੇ ਇਸ ਬਾਰੇ ਕੀ ਕਿਹਾ, ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਕਿਹਾ ਹੈ ਕਿ ਰਾਊ ਐਵਨਿਊ ਕੋਰਟ ਦੇ ਨੋਟਿਸ ਦਾ ਅਧਿਐਨ ਕਰ ਰਹੇ ਹਾਂ, ਕਾਨੂੰਨ ਦੇ ਅਨੁਸਾਰ ਅਗਲੇ ਕਦਮ ਚੁੱਕਾਂਗੇ। ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਅਦਾਲਤ ਨੂੰ ਦੱਸਾਂਗੇ ਕਿ ਈਡੀ ਦੇ ਸਾਰੇ ਸੰਮਣ ਕਿਵੇਂ ਗੈਰ ਕਾਨੂੰਨੀ ਨੇ। ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਕਦੋਂ ਕਦੋਂ ਭੇਜਿਆ ਗਿਆ ਸੰਮਣ, ਦੱਸ ਦਈਏ ਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਪਹਿਲਾ ਸੰਮਣ 2 ਨਵੰਬਰ ਨੂੰ ਭੇਜਿਆ ਗਿਆ ਸੀ, ਦੂਜਾ ਜਿਹੜਾ ਸੰਮਣ ਭੇਜਿਆ ਗਿਆ ਸੀ 21 ਦਸੰਬਰ ਨੂੰ ਭੇਜਿਆ ਗਿਆ ਸੀ, ਤੀਜਾ ਸੰਮਣ ਜਿਹੜਾ ਉਹ 3 ਜਨਵਰੀ ਨੂੰ ਔਰ ਇਸ ਤੋਂ ਇਲਾਵਾ ਚੌਥਾ ਸੰਮਣ 13 ਜਨਵਰੀ ਨੂੰ ਭੇਜਿਆ ਗਿਆ ਸੀ ਤੇ ਪੰਜਵਾਂ ਸੰਮਣ 31 ਜਨਵਰੀ ਨੂੰ ਜਾਰੀ ਕੀਤਾ ਗਿਆ ਸੀ। ਤੇ ਹੁਣ ਜਿਹੜਾ ਤੁਹਾਡੇ ਨਾਲ ਸਾਂਝੀ ਖਬਰ ਕਰਨ ਲੱਗੇ ਆ, ਉਹ ਜਿਹੜਾ ਭੇਜਿਆ ਗਿਆ ਹੈ, ਦਿੱਲੀ ਦੀ ਐਵਨਿਊ ਕੋਰਟ ਨੇ ਸੰਮਣ ਭੇਜੇ ਨੇ ਕਿ 17 ਫਰਵਰੀ ਨੂੰ ਤੁਸੀਂ ਅਦਾਲਤ ਦੇ ਵਿੱਚ ਪੇਸ਼ ਹੋ, ਕਿਉਂ ਤੁਸੀਂ ਜਿਹੜਾ ਈਡੀ ਦੇ ਵੱਲੋਂ ਸੰਮਣ ਭੇਜੇ ਜਾਂਦੇ ਨੇ ਕਿਉਂ ਪੇਸ਼ ਨਹੀਂ ਹੁੰਦੇ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ ਕਿ ਇਹ ਗੈਰ ਕਾਨੂੰਨੀ ਨੇ, ਬੀਜੇਪੀ ਆ ਜਿਹੜੀ ਉਹ ਜਿਹੜੀ ਚਾਲ ਚੱਲ ਰਹੀ ਹੈ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਅਸੀਂ ਆਪਣੇ ਪੱਖ ਰੱਖਾਂਗੇ, ਪਰ 17 ਫਰਵਰੀ ਨੂੰ ਦੇਖਣਾ ਹੋਵੇਗਾ ਕਿ ਈਡੀ ਦੇ ਸਾਹਮਣੇ ਪੇਸ਼ ਹੋਣਗੇ ਅਰਵਿੰਦ ਕੇਜਰੀਵਾਲ ਜਾਂ ਫਿਰ ਕੋਰਟ ਆਪਣਾ ਕੀ ਫੈਸਲਾ ਸੁਣਾਉਂਦੀ ਹੈ, ਇਸ ਤੇ 17 ਫਰਵਰੀ ਨੂੰ ਦੇਖਣ ਵਾਲਾ ਹੋਵੇਗਾ। ਪਰ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਟਵੀਟ ਕੀਤਾ ਗਿਆ ਸੀ ਕਿ ਅਸੀਂ ਕਾਨੂੰਨੀ ਤੌਰ ਤੇ ਆਪਣੇ ਪੱਖ ਰੱਖਾਂਗੇ ਤੇ ਅਰਵਿੰਦ ਕੇਜਰੀਵਾਲ 5 ਸੰਮਣਾਂ ਦੇ ਬਾਵਜੂਦ ਵੀ ਈਡੀ ਦੇ ਸਾਹਮਣੇ ਪੇਸ਼ ਨਹੀਂ ਹੋਏ। ਜਿਸ ਤੋਂ ਬਾਅਦ ਬਿਕਰਮ ਮਜੀਠੀਆ ਨੇ ਵੀ ਤੰਜ ਕੱਸਿਆ ਸੀ ਕਿ ਮੈਂ ਤਾਂ ਜਦੋਂ ਵੀ ਮੁੱਖ ਮੰਤਰੀ ਭਗਵੰਤ ਮਾਨ ਸਿੱਟ ਅੱਗੇ ਮੈਨੂੰ ਪੇਸ਼ ਹੋਣ ਦੇ ਹੁਕਮ ਦਿੰਦੇ ਨੇ, ਮੈਂ ਤਾਂ ਜਦ ਹੀ ਚਲੇ ਜਾਂਦਾ, ਲਾਲਾ ਜੀ ਕਿਸ ਗੱਲ ਤੋਂ ਡਰਦੇ ਨੇ। ਅਰਵਿੰਦ ਕੇਜਰੀਵਾਲ ਨੂੰ ਲਾਲਾ ਜੀ ਕਹਿ ਕੇ ਬਿਕਰਮ ਮਜੀਠੀਆ ਨੇ ਤੰਜ ਕੱਸਿਆ ਸੀ। ਹੁਣ ਦੇਖਣਾ ਹੋਵੇਗਾ 17 ਫਰਵਰੀ ਨੂੰ ਦਿੱਲੀ ਐਵਨਿਊ ਕੋਰਟ ਕੀ ਫੈਸਲਾ ਇਸ ਤੇ ਸੁਣਾਉਂਦੀ ਹੈ।